Jatha: Sucha Singh Langah, Sukhjinder Singh Sonu Langah, Sukhjinder Singh Sonu Langah, ਪੀਏ ਤੇਜਵੀਰ ਸਿੰਘ ਦਿਓਲ, ਪੀਏ ਤੇਜਵੀਰ ਸਿੰਘ।
Jathedar Sucha Singh ji Langah ਸਾਹਿਬ ਪਹਿਲਾਂ ਵੀ ਜ਼ਿਲ੍ਹਾ ਗੁਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ। ਉਹਦੇ ਤੋਂ ਬਾਅਦ ਕੁਛ ਵਿੱਚ ਸਮਾਂ ਉਹੋ ਜਿਹਾ ਮਾੜਾ ਆ ਗਿਆ ਜਿਹਦੇ ਕਰਕੇ
ਬਹੁਤ ਹੀ ਮਾਣ ਤੇ ਸਤਿਕਾਰ ਜਥੇਦਾਰ ਸਰਦਾਰ ਸੁੱਚਾ ਸਿੰਘ ਲੰਗਾਹ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਜੋ ਪਹਿਲਾਂ ਵੀ ਉੱਨੀ ਸੌ ਸਤਾਸੀ ਦੇ ਵਿੱਚ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਥੇਬੰਦਕ ਢਾਂਚੇ ਵਿੱਚ ਵਾਧਾ ਕੀਤਾ ਗਿਆ ਹੈ। ਪਾਰਟੀ ਹਾਈ ਕਮਾਂਡ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਥੇਦਾਰਾਂ ਦੀ ਕੀਤੀ ਗਈ ਨਿਯੁਕਤੀ ਵਿੱਚ ਮਾਝੇ ਦੇ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੁਰਾਣੇ ਜ਼ਿਲ੍ਹਾ ਜਥੇਦਾਰ ਸੁੱਚਾ ਸਿੰਘ ਲੰਗਾਹ ਨੂੰ ਮੁੜ ਤੋਂ ਜ਼ਿਲ੍ਹਾ ਜਥੇਦਾਰ ਦੇ ਅਹੁਦੇ ਦੀ ਜ਼ਿੰਮੇਵਾਰੀ ਸੌਂਪੀ ਹੈ। ਦੱਸਣਯੋਗ ਹੈ ਕਿ ਸੁੱਚਾ ਸਿੰਘ ਲੰਗਾਹ ਸਾਬਕਾ ਕੈਬਨਿਟ ਮੰਤਰੀ ਹਨ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੋਰ ਕਮੇਟੀ ਮੈਂਬਰ ਅਤੇ ਕਾਰਜਕਾਰੀ ਵਿੱਚ ਵੀ ਬਤੌਰ ਮੈਂਬਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮਜ਼ਬੂਤੀ ਲਈ ਸੇਵਾਵਾਂ ਨਿਭਾ ਰਹੇ ਹਨ। ਜਿਉਂ ਹੀ ਜਥੇਦਾਰ ਸੁੱਚਾ ਸਿੰਘ ਲੰਗਾਹ ਨੂੰ ਜ਼ਿਲ੍ਹਾ ਜਥੇਦਾਰ ਲਗਾਉਣ ਦੀ ਖਬਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਪਹੁੰਚੀ ਤਾਂ ਕਲਾਨੌਰ 'ਚ ਸਥਿਤ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਢੋਲ ਵਜਾ ਕੇ ਪੀਏ ਤੇਜਬੀਰ ਸਿੰਘ ਦਿਓਲ ਦੀ ਅਗਵਾਈ ਵਿੱਚ ਵਰਕਰਾਂ ਵੱਲੋਂ ਭੰਗੜੇ ਪਾਏ ਗਏ। ਇਸ ਦੌਰਾਨ ਆਤਿਸ਼ਬਾਜ਼ੀ ਚਲਾਈ ਗਈ ਅਤੇ ਵਰਕਰਾਂ ਵਿੱਚ ਮਠਿਆਈਆਂ ਵੰਡ ਕੇ ਖੁਸ਼ੀਆਂ ਮਨਾਈਆਂ ਗਈਆਂ। ਇਸ ਮੌਕੇ ਤੇ ਪੀਏ ਤੇਜਬੀਰ ਸਿੰਘ ਦਿਓਲ, ਜ਼ਿਲ੍ਹਾ ਪਰਿਸ਼ਦ ਗੁਰਦਾਸਪੁਰ ਦੇ ਸਾਬਕਾ ਚੇਅਰਮੈਨ ਅਮਰੀਕ ਸਿੰਘ ਵਡਾਲਾ ਬਾਂਗਰ, ਤਰਸੇਮ ਸਿੰਘ ਬਸਤੀ ਬਾਜੀਗਰ ਅਤੇ ਸਰਕਲ ਜਥੇਦਾਰ ਪ੍ਰੀਤਮ ਸਿੰਘ ਰੰਧਾਵਾ ਲਖਨ ਖੁਰਦ ਨੇ ਗੱਲਬਾਤ ਦੌਰਾਨ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ।
Jathedar ਸੁੱਚਾ ਸਿੰਘ ਜੀ ਲੰਗਾਹ ਸਾਹਿਬ ਪਹਿਲਾਂ ਵੀ ਜ਼ਿਲ੍ਹਾ ਗੁਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ। ਉਹਦੇ ਤੋਂ ਬਾਅਦ ਕੁਛ ਵਿੱਚ ਸਮਾਂ ਉਹੋ ਜਿਹਾ ਮਾੜਾ ਆ ਗਿਆ ਜਿਹਦੇ ਕਰਕੇ ਥੋੜਾ ਟਾਈਮ ਸਾਨੂੰ ਜਿਹੜਾ ਵਾ ਪਿੱਛੇ ਰਹਿਣਾ ਪਿਆ। ਹੁਣ ਫੇਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ, ਦੁਬਾਰਾ ਜਥੇਦਾਰ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ। ਸਾਰੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਲੱਡੂ ਵੰਡ ਰਹੇ ਨੇ, ਭੰਗੜੇ ਪੈ ਰਹੇ ਨੇ, ਆਤਿਸ਼ਬਾਜ਼ੀ ਚਲਾ ਰਹੇ ਨੇ ਤੇ ਬਹੁਤ ਵਧੀਆ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਤੇ ਮਹਾਰਾਜ ਨੇ ਫੇਰ ਉਹੀ ਟਾਈਮ ਜਿਹੜਾ ਵਾ ਦੁਬਾਰਾ ਲੈਣ ਦਾ। ਮਹਾਰਾਜ ਸੱਚੇ ਪਾਤਸ਼ਾਹ ਦਾ, ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ ਜੀ ਦਾ, ਸ਼ਹੀਦਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਦੁਬਾਰਾ ਸਾਨੂੰ ਫੇਰ ਉਸੇ ਪੌੜੀ ਦੇ ਉੱਤੇ ਚਾੜਿਆ ਵਾ ਤੇ ਸਾਰੇ ਵਰਕਰਾਂ ਨੇ ਵੀ ਖੁਸ਼ੀ ਦੇ ਵਿੱਚ ਲਹਿਰ ਆ। ਸਾਰਾ ਅਕਾਲੀ ਦਲ ਜਿਹੜਾ ਵਾ ਇੱਕ ਮੁੱਠ ਆ ਜ਼ਿਲ੍ਹੇ ਦਾ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਪਹਿਲਾਂ ਤੇ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦੇ ਹਾਂ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਕਿ ਅਸੀਂ ਜਿਹੜੇ ਪਾਰਟੀ ਤੋਂ ਥੋੜ੍ਹੇ ਟੁੱਟੇ ਹਾਂ, ਮਹਾਰਾਜ ਨੇ ਕਿਰਪਾ ਕੀਤੀ ਇਹੋ ਜੀ ਵੀ ਜਥੇਦਾਰ ਸੁੱਚਾ ਸਿੰਘ ਲੰਗਾਹ ਸਾਹਿਬ ਜੀ ਨੂੰ, ਜੋ ਜ਼ਿਲ੍ਹਾ ਗੁਰਦਾਸਪੁਰ ਦਾ ਪਹਿਲਾਂ ਵੀ ਜਥੇਦਾਰ ਰਹੇ ਆ ਪੈਂਤੀ ਤੀਹ ਪੈਂਤੀ ਸਾਲ, ਤੇ ਹੁਣ ਵੀ ਮਹਾਰਾਜ ਨੇ ਕਿਰਪਾ ਕੀਤੀ ਆ, ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਜਥੇ ਦੇ ਜ਼ਿਲ੍ਹਾ ਪ੍ਰਧਾਨ ਬਣੇ ਹਨ। ਕੁਝ ਵਿੱਚ ਮੁਸ਼ਕਲਾਂ ਆ ਗਈਆਂ, ਉਹਦਾ ਕਰਕੇ ਸਾਨੂੰ ਥੋੜ੍ਹਾ ਜਿਹਾ ਵਰਕਰਾਂ ਨੂੰ ਵੀ ਮਹਿਸੂਸ ਹੋਇਆ, ਪਰ ਹੁਣ ਇਹੋ ਜਿਹੀ ਮਹਾਰਾਜ ਨੇ ਕਿਰਪਾ ਕਰਨੀ ਆ ਕਿ ਜੋ ਜ਼ਿਲ੍ਹੇ ਦੇ ਜਿੰਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਹਨ ਤੇ ਨਾਲ ਜਿੰਨੇ ਵੀ ਪਾਰਟੀ ਦੇ ਵਰਕਰ ਹਨ, ਉਹਨਾਂ ਨੂੰ ਇੱਕ ਮੁੱਠ ਹੋ ਕੇ ਜਥੇਦਾਰ ਸਾਹਿਬ ਉਹਨਾਂ ਨੂੰ ਸਾਰੇ ਹੀ ਹੱਥ ਕੰਡੇ ਵਰਤਣੇ ਆਉਂਦੇ ਆ, ਤੇ ਜਥੇਦਾਰ ਹੁਣਾਂ ਨੇ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਲੀਹ ਤੇ ਲੈ ਕੇ ਆਉਣਾ ਵਾ। ਅਸੀਂ ਧੰਨਵਾਦ ਕਰਦੇ ਆ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਦਾ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਸਮੁੱਚੀ ਸਮੁੱਚੀ ਅਕਾਲੀ ਦਲ ਦਾ ਅਸੀਂ ਫੇਰ ਕੋਟ ਕੋਟ ਧੰਨਵਾਦ ਕਰਦੇ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਇੱਕ ਮੁੱਠ ਹੋ ਕੇ ਅਸੀਂ ਆਉਣ ਵਾਲੀ ਸਤਾਈ ਦੀ ਇਲੈਕਸ਼ਨ ਜਿਹੜੀ ਆ ਉਹ ਜਥੇਦਾਰ ਸੁੱਚਾ ਸਿੰਘ ਦੀ ਲੰਗਾਹ ਦੀ ਝੋਲੀ 'ਚ ਪਾਉਣੀ ਹੈ। ਇਹਨਾਂ ਗਾਰੀ ਸੁਖਬੀਰ ਸਿੰਘ ਹੁਣਾਂ ਨੂੰ ਪ੍ਰਧਾਨ ਬਣਾਉਣਾ, ਨਾਲ ਮੁੱਖ ਮੰਤਰੀ ਵੀ ਆਉਣ ਵਾਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਤਾਈ ਦੇ ਵਿੱਚ ਬਣਨਾ। ਮੈਂ ਇਹਨਾਂ ਲਫ਼ਜ਼ਾਂ ਨਾਲ ਹੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਮੁੱਠ ਹੋ ਕੇ ਵੇਖੋ, ਅਕਾਲੀ ਦਲ ਨੂੰ ਅਕਾਲੀ ਦਲ ਨੇ ਕਦੀ ਝੂਠ ਨਹੀਂ ਬੋਲਿਆ। ਜੇ ਕਾਂਗਰਸ ਸਰਕਾਰ ਆਈ ਆ, ਉਹਨੇ ਪਹਿਲਾਂ ਵਾਅਦੇ ਕੀਤੇ ਵੀ ਮੈਂ ਲੋਕਾਂ ਨੂੰ ਨੌਕਰੀਆਂ ਦੇਣੀਆਂ। ਜੇ ਆਪ ਪਾਰਟੀ ਆਈ ਆ, ਇਹਨਾਂ ਕਿਹਾ ਮੈਂ ਬੀਬੀਆਂ ਦੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਪਰ ਬਾਦਲ ਸਾਹਿਬ ਨੇ ਪਹਿਲਾਂ ਹੀ ਕਿਹਾ ਸੀ ਵੀ ਇਹ ਕੰਮ ਹੋ ਨਹੀਂ ਸਕਦਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਇਹ ਸਾਡੇ ਹਾਈ ਕਮਾਂਡ ਨੇ ਕਰਨੀ ਆ, ਤੇ ਮੈਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਨਾ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਮੋਹਰ ਲੀਹ ਤੇ ਅਕਾਲੀ ਦਲ ਨੂੰ ਲਿਆਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੁਭਾਗਾ ਦਿਨ ਚੜ੍ਹਿਆ, ਤਾਂ ਜੋ ਕੁਝ ਚਿਰੇ ਤੋਂ ਚਿਰਾਂ ਤੋਂ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਨੇ ਬਹੁਤ ਵਧੀਆ ਤੀਹ ਪੈਂਤੀ ਸਾਲ ਸੇਵਾ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਦਾਰ ਰਹੇ ਨੇ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜ਼ਿਲ੍ਹੇ ਨੂੰ ਚਲਾਇਆ ਸੀ, ਕਿਉਂਕਿ ਸਮਾਂ ਵਿੱਚ ਮਾੜਾ ਆਉਣ ਕਾਰਨ ਥੋੜ੍ਹੇ ਜਿਹੇ ਆਪਾਂ ਵਿਸਰ ਗਏ ਹਾਂ। ਹੁਣ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਹੀ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜ਼ਿਲ੍ਹਾ ਜਥੇਦਾਰ ਸੁੱਚਾ ਸਿੰਘ ਸਰਦਾਰ ਜਥੇਦਾਰ ਸਾਹਿਬ ਨੂੰ ਦੇ ਕੇ ਜ਼ਿਲ੍ਹੇ ਦੀ ਨੁਮਾਇੰਦਗੀ ਤੇ ਕਮਾਂਡ ਜੀ ਦਿੱਤੀ ਆ, ਤਾਂ ਜੋ ਆਉਣ ਵਾਲੀ ਜੋ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੇ ਉਹ ਉਹਨਾਂ ਦੀ ਝੋਲੀ ਵਿੱਚ ਸਾਰੀਆਂ ਪਾਈ ਜਾਣਗੀਆਂ। ਸੁਖਬੀਰ ਸਿੰਘ ਬਾਦਲ ਦੇ ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਗੇ। ਤੇ ਧੰਨਵਾਦ ਕਰਦੇ ਹਾਈ ਕਮਾਂਡ ਦਾ ਵੀ ਜਿਹੜੇ ਜਿਹੜੇ ਵੀ ਵਰਕਰ ਸਾਹਿਬਾਨ ਸਾਡੇ ਉਹ ਘਰਾਂ 'ਚ ਬੈਠੇ ਸਨ, ਉਹ ਵੀ ਹੁਣ ਤਗੜੇ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਕੋਲ ਕਮਾਂਡ ਖੁਸਕੀ ਸੀ, ਹੁਣ ਜਥੇਦਾਰ ਸਾਹਿਬ ਆ ਗਏ ਨੇ। ਅਕਾਲੀ ਦਲ ਇੱਕ ਮੁੱਠ ਹੈ ਤੇ ਇਹਨਾਂ ਨੂੰ ਲੰਗਾਹ ਸਾਹਿਬ ਨੂੰ ਵੀ ਬੜੇ ਵਧੀਆ ਤਰੀਕੇ ਦੇ ਨਾਲ ਵਰਕਰਾਂ ਨੂੰ ਡੀਲ ਕਰਨਾ ਆਉਂਦਾ, ਵਰਕਰਾਂ ਨਾਲ ਜੋੜਨ ਦਾ ਤਰੀਕਾ ਵਾ। ਐਸਸੀ ਭਾਈਚਾਰਾ ਵੀ ਲੰਗਾਹ ਸਾਹਿਬ ਦੇ ਨਾਲ ਚਟਾਨ ਵਾਂਗ ਖੜਾ ਰਿਹਾ ਵਾ। ਔਖੇ ਦਿਨ ਵੀ ਸੌਖੇ ਦਿਨ ਵੀ ਹੁਣ ਆ ਗਏ ਹਨ। ਆਪਾਂ ਕਮਾ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਆਉਣ ਵਾਲਾ ਜਥੇਦਾਰ ਸਾਡਾ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਆਉਣ ਵਾਲੀ ਸਰਕਾਰ ਵਿੱਚ ਕੈਬਨਿਟ ਮੰਤਰੀ ਦਾ ਚੰਗਾ ਅਹੁਦਾ ਲੈ ਕੇ ਨਿਵਾਜਣਗੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾਈ ਕਮਾਨ ਨੇ ਸਾਡੇ ਜ਼ਿਲ੍ਹੇ ਦੀ ਬਹੁਤ ਵਧੀਆ, ਬਹੁਤ ਹੀ ਮਾਣ ਤੇ ਸਤਿਕਾਰ ਜਥੇਦਾਰ ਸਰਦਾਰ ਸੁੱਚਾ ਸਿੰਘ ਲੰਗਾਹ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਜੋ ਪਹਿਲਾਂ ਵੀ ਉੱਨੀ ਸੌ ਸਤਾਸੀ ਦੇ ਵਿੱਚ ਸਾਡੇ ਜ਼ਿਲ੍ਹੇ ਨੂੰ ਪ੍ਰਧਾਨ ਬਣਾਇਆ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੀ ਨੇ, ਤੇ ਪੈਂਤੀ ਸਾਲ ਪ੍ਰਧਾਨ ਰਹੇ। ਹੋਰ ਸਾਡੇ ਤਕਰੀਬਨ ਪਠਾਨਕੋਟ ਗੁਰਦਾਸਪੁਰ ਦੇ ਵਿੱਚੋਂ ਗਿਆਰਾਂ ਸੀਟਾਂ ਜਿੱਤ ਕੇ ਤੇ ਸਾਡੇ ਮਾਝੇ ਦੇ ਵਿੱਚੋਂ ਪਹਿਲੇ ਨੰਬਰ ਤੇ ਵਿਧਾਨ ਸਭਾ ਦੇ ਵਿੱਚ ਸਾਡੇ ਇਸ ਐਮ ਐਲ ਏ ਸਾਹਿਬ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਜਦੋਂ ਦਾ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਜੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਗਿਆ ਤੇ ਪਾਰਟੀ ਦਿਨੋਂ ਦਿਨ ਹੀ ਕਮਜ਼ੋਰ ਹੁੰਦੀ ਗਈ। ਜਿਹੜੇ ਬਜ਼ੁਰਗ ਵਰਕਰ ਸੀ ਉਹ ਘਰਾਂ ਦੇ ਵਿੱਚ ਬੈਠ ਗਏ। ਅੱਜ ਸਰਦਾਰ ਸੁੱਚਾ ਸਿੰਘ ਲੰਗਾਹ ਜੀ ਨੂੰ ਪਾਰਟੀ ਨੇ ਦੁਬਾਰਾ ਮੌਕਾ ਦਿੱਤਾ ਆਪਣਾ ਕੋਰ ਕਮੇਟੀ ਮੈਂਬਰ ਬਣਦਾ, ਜ਼ਿਲ੍ਹਾ ਪ੍ਰਧਾਨ ਬਣਦਾ। ਤੇ ਜਿਹੜੇ ਅੱਜ ਸਾਡੇ ਬਜ਼ੁਰਗ ਵਰਕਰ ਨੇ, ਸੀਨੀਅਰ ਘਰਾਂ ਦੇ ਵਿੱਚ ਬੈਠੇ ਹੋਏ ਨੇ, ਹੋਰ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਇਹੋ ਜਿਹੇ ਇੱਕ ਲੀਡਰ ਨੇ ਵੀ ਜਰਾ ਘਰਾਂ ਦੇ ਪਤਾਲ ਦੇ ਵਿੱਚੋਂ ਕਿਤੇ ਅਕਾਲੀ ਦਲ ਉਹ ਕਿਤੇ ਬੈਠਾ ਹੋਇਆ ਉਹ ਕੱਢ ਲਿਆਉਂਦਾ। ਅਸੀਂ ਹਾਈ ਕਮਾਨ ਨੂੰ ਇੰਨਾ ਵਿਸ਼ਵਾਸ ਦਿਵਾਉਂਦੇ ਹਾਂ, ਹੁਣ ਵਿਸ਼ਵਾਸ ਨਹੀਂ, ਸਾਨੂੰ ਇੰਨਾ ਯਕੀਨ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚੋਂ ਤੇ ਪਠਾਨਕੋਟ ਪਠਾਨਕੋਟ ਦੇ ਵਿੱਚੋਂ ਤਕਰੀਬਨ ਦਸ ਸੀਟਾਂ ਨੇ ਤੇ ਦਸ ਦੀਆਂ ਦਸ ਹੀ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਤੇ ਪਾਰਟੀ ਨੂੰ ਮਜ਼ਬੂਤ ਕਰੇਗਾ ਜਥੇਦਾਰ ਸੁੱਚਾ ਸਿੰਘ ਲੰਗਾਹ ਸਾਹਿਬ ਹੋਰ ਪੂਰੀ ਨਾਲ ਉਹਦੇ ਜਿਹੜੀ ਆਪਣਾ ਗੁਰਦਾਸਪੁਰ ਦੀ ਬਾਡੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।